ਕਿ ਇੱਕ ਮਸਲਾ ਢੇਸੀ ਸਾਹਿਬ ਬਹੁਤ ਚੱਲ ਰਿਹਾ ਹੈ, ਜਿਵੇਂ ਕਿ ਜਿਹੜਾ ਟਰੱਕ ਆਪਰੇਟਰ ਨੂੰ ਲੈ ਕੇ।
ਇਹ ਮਸਲਾ ਹੋਰ ਗੰਭੀਰਤਾ ਦੇ ਨਾਲ ਲਿਆ ਗਿਆ ਹੈ, ਸਖਤੀ ਵੀ ਹੋਈ ਹੈ। ਇਸ ਦੇ ਕਈ ਕਾਰਨ ਨੇ।
ਕਿ ਜਿੱਡੀ ਵੱਡੀ ਤੌਰ ਤੇ ਇਹ ਸਖਤੀ ਹੋਈ ਹੈਗੀ, ਉਹਦੇ ਨਾਲ ਬਹੁਤ ਅਸਰ ਜਿਹੜਾ ਬਾਕੀ ਦੇਸ਼ ਦੇ ਵੀ ਲੋਕਾਂ ਨੂੰ ਪਏਗਾ।
ਅਲੱਗ-ਅਲੱਗ ਕਾਰਨਾਂ ਕਰਕੇ, ਜਿੱਦਾਂ ਹੁਣ UK ਸਰਕਾਰ ਨੇ ਵੀ ਕਈ ਜਿਹੜੇ ਫਰਜ਼ੀ ਕਾਲਜ ਜਦੋਂ ਬੰਦ ਕੀਤੇ, ਉਹ ਤਦੀ ਸਖਤੀ ਹੋਈ। ਉਹ ਬਾਅਦ ਵਿੱਚ ਇਹ ਨਿਕਲਿਆ ਕਿ ਉਹ ਫਰਜ਼ੀ ਨੇ, ਉਹ ਤਾਂ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ। ਸੋ ਮੈਂ ਬੇਨਤੀ ਇਹੀ ਕਰੂੰਗਾ ਕਿ ਜਿਹੜਾ ਕੋਈ ਵੀ ਇੱਥੋਂ ਬਾਹਰ ਜਾਊਗਾ, ਆਪਣੇ ਕਾਗਜ਼ ਪੱਤਰ ਜ਼ਰੂਰ ਪੂਰੇ ਹੋਣ। ਦੇਸ਼ ਵਿਦੇਸ਼ ਦੇ ਵਿੱਚ ਜਿਹੜੇ NRIs ਨੇ, ਉਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਸਾਡਾ ਚੁਣਿਆ ਹੋਇਆ ਨੁਮਾਇੰਦਾ ਸਾਡੇ ਮਸਲੇ ਜ਼ਰੂਰ ਉਠਾਊਗਾ। ਉਚੇਚੇ ਤੌਰ 'ਤੇ ਜਿਹੜੇ ਜ਼ਮੀਨਾਂ ਦੇ ਝਗੜੇ ਹੁੰਦੇ ਨੇ, ਕਈਆਂ ਦੇ ਜ਼ਮੀਨਾਂ 'ਤੇ ਨਜਾਇਜ਼ ਕਬਜ਼ੇ ਹੋਏ ਨੇ, ਜਿਹੜੇ ਫਿਰੌਤੀਆਂ ਦੇ ਕੁਝ ਬਹੁਤ ਹੀ ਅਣਸੁਖਾਵੀਂ ਘਟਨਾਵਾਂ ਵਾਪਰੀਆਂ ਨੇ, ਪਰ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ NRIs ਦੀ ਤਾਦਾਦ ਜ਼ਿਆਦਾ ਆ, ਉੱਥੇ ਜ਼ਰੂਰ ਉਹ ਥਾਣਾ ਇਹੋ ਜਿਹਾ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਜਿੱਥੇ ਉਹ NRIs ਦੇ ਮਸਲੇ ਨੂੰ ਤਰਜੀਹ ਦਿੱਤੀ ਜਾਵੇ। ਮਾਨਯੋਗ ਮੰਤਰੀ ਸਾਹਿਬ ਨੂੰ ਵੀ ਇਹੀ ਬੇਨਤੀ ਕੀਤੀ ਸੀਗੀ ਕਿ ਉਹਨਾਂ ਲਈ ਵਨ ਵਿੰਡੋ ਜਿਹੜਾ ਸਿਸਟਮ ਆ, ਇਹਦੇ ਪੁਖਤਾ ਤਰੀਕੇ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਆ। ਆਪਾਂ ਉੱਥੇ ਤੱਕ ਨਹੀਂ ਸੀਮਿਤ ਰੱਖਣਾ, ਆਪਾਂ ਜਿਹੜੇ ਸੈਲਾਨੀ ਹੋ ਰਹੇ ਦੁਨੀਆ ਭਰ ਤੋਂ, ਜੇ ਇੱਥੇ ਪੰਜਾਬ ਦੇ ਵਿੱਚ ਤਾਂ ਆਉਗੇ ਜੇ ਅੰਮ੍ਰਿਤਸਰ ਤੇ ਚੰਡੀਗੜ੍ਹ ਦੇ ਲਈ ਉਹਨਾਂ ਨੂੰ ਸਿੱਧੀਆਂ ਉਡਾਨਾਂ ਦੀ ਸਹੂਲਤ ਹੋਊਗੀ। ਨਾਲ ਦੀ ਨਾਲ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਆ, ਉਹ ਫਿਰ ਖੋਲ੍ਹਿਆ ਜਾਵੇ ਕਿ ਜਿਹੜੇ ਬੰਦੀ ਸਿੰਘ ਨੇ ਜਾਂ ਜਿਹੜੇ ਸਿਆਸੀ ਕੈਦੀ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਦੀ ਵੀ ਰਿਹਾਈ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਦਾ ਕੇਸ ਹੈਗਾ ਆ ਵੀ ਉਹ ਜਲਦ ਤੋਂ ਜਲਦ ਉਹ ਵੀ ਨਜਿੱਠਿਆ ਜਾਵੇ।
ਵਿਦੇਸ਼ਾਂ 'ਚ ਵੀ ਅਕਸਰ ਦੇਖਦੇ ਹਾਂ ਅਸੀਂ ਕਿ ਜਿਹੜੇ ਸਾਡੇ ਪੰਜਾਬੀ ਉੱਥੇ ਚੁਣੇ ਜਾਂਦੇ ਨੇ, ਨੁਮਾਇੰਦਗੀ ਕਰਦੇ ਨੇ ਤੇ ਨਾਲ ਹੀ ਚਾਹੇ ਮਸਲੇ ਸਾਡੇ ਨੇ, ਪਰ ਉੱਥੇ ਵੀ ਉਹ ਫਿਕਰਮੰਦ ਹੁੰਦੇ ਨੇ। Tanmanjeet Singh Dhesi ਅੱਜ ਪਹੁੰਚੇ ਸੀਗੇ UK ਦੇ ਵਿੱਚ, ਮੈਂਬਰ ਪਾਰਲੀਮੈਂਟ ਨੇ, ਤੇ NRI minister ਦੇ ਨਾਲ ਵੀ ਮੁਲਾਕਾਤ ਕਰੀ ਹੈ ਤੇ ਨਾਲ ਹੀ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਕਹੀਏ ਕਿ ਜਿਵੇਂ ਉੱਥੇ ਇਹ ਚਿੰਤਾ ਕਰਦੇ ਨੇ, ਤਾਂ ਉਰੇ ਉਹਨਾਂ ਮਸਲਿਆਂ ਦੇ ਹੱਲਾਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਹੈਗੀ। ਢੇਸੀ ਸਾਹਿਬ, ਦੇਖੀਏ ਅਕਸਰ ਤੁਸੀਂ ਜਦੋਂ ਆਉਂਦੇ ਹੋ ਪੰਜਾਬ ਤੇ ਉੱਥੇ ਵੀ ਖੈਰ ਜਦੋਂ ਤੁਸੀਂ ਹੁੰਦੇ ਹੋਗੇ ਤੇ ਪੰਜਾਬੀ ਮਸਲਿਆਂ ਨੂੰ ਲੈ ਕੇ ਹਮੇਸ਼ਾ ਬੋਲਦੇ ਵੀ ਹੋ। NRI minister ਤੋਂ ਕਿਸ ਤਰ੍ਹਾਂ ਦੀ ਡਿਮਾਂਡਸ ਸੀਗੀਆਂ ਕਿ ਜੋ NRIs ਆਉਂਦੇ ਨੇਗੇ, ਉਹਨਾਂ ਨੂੰ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਨੇ, ਜਿਹੜੀਆਂ ਹੱਲ ਕਰਨ ਦੀ ਪਹਿਲ ਦੇ ਤੌਰ ਤੇ ਲੋੜ ਹੈਗੀ?
ਦੇਖੋ ਸੁਮਿਤ ਸਿੰਘ ਜੀ, ਮੈਂ ਤਾਂ ਜਦੋਂ ਵੀ ਇੱਥੇ ਆਉਂਦਾ ਆ, ਇਹ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਇੱਥੇ ਆ ਕੇ ਲੋਕਾਂ ਨਾਲ ਮਿਲੀਏ ਗਿਲੀਏ। ਇਹ ਬਕਾਇਦਾ ਮੇਰੀ ਨਿੱਜੀ ਫੇਰੀ ਸੀ। ਸੋ ਮੀਆਂ ਬੀਬੀ ਅਸੀਂ ਦੋਨਾਂ ਬੱਚਿਆਂ ਨੂੰ ਨਾਲ ਲੈ ਕੇ, ਉਹ ਇਹ ਆ ਕਿ ਪਿੰਡ ਦੇ ਨਾਲ ਜੁੜਨ, ਇੱਥੇ ਖੂਹ 'ਤੇ ਬੰਬੀ 'ਤੇ ਜਾ ਕੇ ਨਹਾਉਣ, ਸਾਡੇ ਜੋ ਸਕੂਲ ਨੇ ਉੱਥੇ ਜਾਣ, ਉੱਥੇ ਪਤਾ ਲੱਗੇ ਉਹਨਾਂ ਨੂੰ ਵੀ ਇੱਥੇ ਦੇ ਰਿਸ਼ਤੇਦਾਰੀਆਂ ਦੀਆਂ ਅੰਗਲੀਆਂ ਸੰਗਲੀਆਂ ਦਾ। ਪਰ ਇਸ ਦੇ ਨਾਲ ਨਾਲ ਜੋ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ, ਹੁਣ ਮੈਂ ਉੱਥੇ ਸਲੋ UK ਦੇ ਪਿਛਲੇ 8 ਸਾਲਾਂ ਤੋਂ ਉੱਥੇ ਸੇਵਾ ਨਿਭਾ ਰਿਹਾ ਉੱਥੇ ਬਤੌਰ ਮੈਂਬਰ ਆਫ ਪਾਰਲੀਮੈਂਟ ਤੋਂ, ਉਹਨਾਂ ਲੋਕਾਂ ਨੂੰ ਵੀ, ਪਰ ਦੇਸ਼ ਵਿਦੇਸ਼ ਦੇ ਵਿੱਚ ਜਿਹੜੇ NRIs ਨੇ ਉਹਨਾਂ ਨੂੰ ਵੀ ਉਮੀਦ ਹੁੰਦੀ ਹੈ ਕਿ ਸਾਡਾ ਚੁਣਿਆ ਹੋਇਆ ਨੁਮਾਇੰਦਾ ਸਾਡੇ ਮਸਲੇ ਜ਼ਰੂਰ ਉਠਾਊਗਾ। ਸੋ ਬਕਾਇਦਾ ਉਸ ਸਿਲਸਿਲੇ ਦੇ ਵਿੱਚ ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਜਿਹੜੇ ਇੱਥੇ ਮਾਨਯੋਗ ਕੈਬਨਿਟ ਮੰਤਰੀ ਸ੍ਰੀ ਸੰਜੀਵ ਅਰੋੜਾ ਜੀ, ਉਹਨਾਂ ਦੇ ਨਾਲ ਮੁਲਾਕਾਤ ਹੋਈ, ਕਿਉਂਕਿ ਉਹ NRIs ਜੋ ਮਸਲਿਆਂ ਦੇ ਬਾਰੇ ਮਹਿਕਮਾ ਉਹਨਾਂ ਦੇ ਅਧੀਨ ਹੈ। ਸੋ ਉਹਨਾਂ ਦੇ ਨਾਲ ਵੀ ਇੱਕ ਘੰਟਾ ਜਦੋਂ ਵਾਰਤਾਲਾਪ ਹੋਇਆ, ਉਹ ਇਸ ਵਿਚਾਰ ਵਟਾਂਦਰਾ ਸਾਡਾ ਇਸ 'ਤੇ ਸੀਗਾ ਮੁੱਖ ਕਿ ਜਿਹੜੇ NRIs ਦੇ ਮਸਲੇ ਨੇ, ਉਚੇਚੇ ਤੌਰ 'ਤੇ ਜਿਹੜੇ ਜ਼ਮੀਨਾਂ ਦੇ ਝਗੜੇ ਹੁੰਦੇ ਨੇ, ਕਈਆਂ ਦੇ ਜ਼ਮੀਨਾਂ 'ਤੇ ਨਜਾਇਜ਼ ਕਬਜ਼ੇ ਹੋਏ ਨੇ, ਜਿਹੜੇ ਫਿਰੌਤੀਆਂ ਦੇ ਕੁਛ ਬਹੁਤ ਹੀ ਅਣਸੁਖਾਵੀਂ ਘਟਨਾਵਾਂ ਵਾਪਰੀਆਂ ਨੇ, ਇਹਨਾਂ ਦੇ ਨਾਲ ਨਜਿੱਠਣ ਦੇ ਲਈ ਵੀ ਮੈਨੂੰ ਪਤਾ ਕਿ ਇੱਥੇ NRI courts ਅਤੇ NRI ਥਾਣੇ ਦੀ ਵੀ ਕੁਛ ਜਗ੍ਹਾ 'ਤੇ ਉਹਨਾਂ ਦੀ ਸਥਾਪਨਾ ਹੈਗੀ ਆ, ਪਰ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ NRIs ਦੀ ਤਾਦਾਦ ਜ਼ਿਆਦਾ ਆ, ਉੱਥੇ ਜ਼ਰੂਰ ਉਹ ਥਾਣਾ ਜਿਹੜਾ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਜਿੱਥੇ ਉਹ NRIs ਦੇ ਮਸਲੇ ਨੂੰ ਤਰਜੀਹ ਦਿੱਤੀ ਜਾਵੇ। ਦੇਖੋ, ਇਹਦਾ ਫਾਇਦਾ ਨਾ ਸਿਰਫ ਉਹ NRIs ਨੂੰ ਹੈ ਜਿਹੜੇ ਬਾਹਰ ਵਸਦੇ ਪੰਜਾਬੀ ਨੇ, ਇਹਦਾ ਫਾਇਦਾ ਇੱਥੇ ਦੇ ਪੰਜਾਬ ਦੇ ਪੰਜਾਬੀਆਂ ਨੂੰ ਵੀ ਇਸ ਪ੍ਰਕਾਰ ਆ ਕਿ ਦੇਖੋ, ਜੇ ਉਹਨਾਂ ਨੂੰ ਇਨਸਾਫ ਮਿਲੂਗਾ, ਜੇ ਉਹਨਾਂ ਨੂੰ ਇਹੋ ਜਿਹਾ ਅਹਿਸਾਸ ਹੋਊਗਾ ਕਿ ਉਹਨਾਂ ਦੇ ਮਸਲੇ ਇੱਥੇ ਦਾ ਪ੍ਰਸ਼ਾਸਨ ਸੁਣਦਾ ਆ, ਉਹਦੇ ਨਾਲ ਉਹ ਇੱਕ ਤਾਂ ਆਪ ਇੱਥੇ ਆਉਂਦੇ ਨੇ, ਹੋਰ ਵੀ 50 ਬੰਦਿਆਂ ਨੂੰ ਜਾ ਕੇ ਉੱਥੇ ਦੱਸਦੇ ਆ ਵੀ ਸਾਨੂੰ ਵਾਕਈ ਵੀ ਪੰਜਾਬ ਜਾਂ ਇੰਡੀਆ 'ਚ ਸਾਨੂੰ ਇਨਸਾਫ ਮਿਲਿਆ ਆ, ਤੁਸੀਂ ਵੀ ਇੱਥੇ ਆਵੋ।
ਸੁਣੇ ਜਾਂਦੇ ਨੇਗੇ,
ਤੁਸੀਂ ਜਿਹੜਾ ਇੱਥੇ ਕਾਰੋਬਾਰੀਏ ਨੇ ਉਹਨਾਂ ਦਾ ਪੂੰਜੀ ਨਿਵੇਸ਼ ਇੱਥੇ ਜਿਹੜਾ ਇਨਵੈਸਟ ਕਰਨ ਦੇ ਤਦੀ ਮਨ ਬਣੂਗਾ ਜੇ ਉਹਨਾਂ ਦਾ ਵੀ। ਮੈਂ ਉਹ ਮਾਨਯੋਗ ਮੰਤਰੀ ਸਾਹਿਬ ਨੂੰ ਵੀ ਇਹੀ ਬੇਨਤੀ ਕੀਤੀ ਸੀਗੀ ਕਿ ਉਹਨਾਂ ਲਈ ਵਨ ਵਿੰਡੋ ਜਿਹੜਾ ਸਿਸਟਮ ਆ, ਇਹਦੇ ਪੁਖਤਾ ਤਰੀਕੇ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹਦਾ ਇੱਥੇ ਰੁਜ਼ਗਾਰ ਵਧੂਗਾ ਲੋਕਾਂ ਦਾ, ਇੱਥੇ ਕਾਰੋਬਾਰ ਇੰਪੋਰਟ ਐਕਸਪੋਰਟ ਦਾ ਵਧੂਗਾ। ਇੱਕ ਮੈਂ ਉਹਨਾਂ ਨੂੰ ਹੋਰ ਵੀ ਬੇਨਤੀ ਕੀਤੀ ਸੀ, ਜੋ ਮੈਂ ਪਿਛਲੇ 8 ਸਾਲਾਂ ਤੋਂ ਕਰਦਾ ਆ ਰਿਹਾ, ਕਿ ਪੰਜਾਬ ਫੜੇ ਜਿਹੜਾ ਏਵੀਏਸ਼ਨ ਸੈਕਟਰ, ਜਿਹੜਾ ਹਵਾਬਾਜ਼ੀ ਖੇਤਰ ਆ, ਕਿਉਂਕਿ ਲੱਖਾਂ ਨਹੀਂ ਕਰੋੜਾਂ ਪੰਜਾਬੀ ਫੈਲੇ ਹੋਏ ਨੇ ਦੁਨੀਆ ਭਰ ਦੇ ਵਿੱਚ।
ਦੁਨੀਆ ਭਰ ਚ ਨੇ,
ਉਹ ਸਿਰਫ ਜੇ ਆਪਾਂ ਉਹਨਾਂ ਨੂੰ ਹੀ ਰੱਖੀਏ, ਪਰ ਆਪਾਂ ਉੱਥੇ ਤੱਕ ਨਹੀਂ ਸੀਮਿਤ ਰੱਖਣਾ। ਆਪਾਂ ਜਿਹੜੇ ਸੈਲਾਨੀ ਹੋ ਰਹੇ ਦੁਨੀਆ ਭਰ ਤੋਂ, ਜੇ ਇੱਥੇ ਪੰਜਾਬ ਦੇ ਵਿੱਚ ਤਾਂ ਆਉਗੇ ਜੇ ਅੰਮ੍ਰਿਤਸਰ ਤੇ ਚੰਡੀਗੜ੍ਹ ਦੇ ਲਈ ਉਹਨਾਂ ਨੂੰ ਸਿੱਧੀਆਂ ਉਡਾਨਾਂ ਦੀ ਸਹੂਲਤ ਹੋਊਗੀ।
ਆਉਂਦੇ ਜਾਂਦੇ ਨੇ ਲੋਕ, ਡਾਇਰੈਕਟ ਫਲਾਈਟਸ ਹੋਣਗੀਆਂ।
ਮੈਂ ਇਹ ਵੀ ਉਹਨਾਂ ਨੂੰ ਗੱਲ ਆਖੀ ਕਿ ਜਿਹੜਾ ਉਹ ਜੋ ਇੰਡੀਆ ਦੀ ਸਰਕਾਰ ਨੂੰ ਇਹ ਬੇਨਤੀ ਕਰਨ ਕਿ ਜਿਹੜਾ ਇੰਟਰਨੈਸ਼ਨਲ ਕਾਰਗੋ ਪੋਰਟ ਆ, ਉਹ ਬੰਦ ਪਿਆ ਉੱਥੇ ਅੰਮ੍ਰਿਤਸਰ ਦੇ ਵਿੱਚ, ਉਹ ਖੋਲ੍ਹਿਆ ਜਾਵੇ। ਨਾਲ ਦੀ ਨਾਲ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਆ, ਉਹ ਫਿਰ ਖੋਲ੍ਹਿਆ ਜਾਵੇ। ਮੈਨੂੰ ਪਤਾ ਕਿ ਜੋ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀਗਾ, ਉਦੋਂ ਪਾਕਿਸਤਾਨ ਤਾਂ ਇੰਡੀਆ ਦੇ ਵਿਚਕਾਰ ਬਹੁਤ ਹੀ ਤਣਾਅ ਪੈਦਾ ਹੋ ਗਿਆ ਸੀ, ਤਾਂ ਉਸ ਅੱਤਵਾਦੀ ਹਮਲੇ ਦਾ ਮੈਂ ਉੱਥੇ ਬਰਤਾਨਵੀ ਪਾਰਲੀਮੈਂਟ ਦੇ ਵਿੱਚ ਵੀ ਉਸ ਦਾ ਖੰਡਨ ਕੀਤਾ ਸੀਗਾ।
ਸਿਚੁਏਸ਼ਨ ਕਾਫੀ ਟੈਂਸ ਰਹੀ ਹੈ।
ਪਰ ਮੈਂ ਇਹ ਵੀ ਚਾਹੁੰਦਾ ਕਿ ਦੇਖੋ, ਅਗਾਂਹ ਦੇ ਲਈ ਬਹੁਤ ਫਾਇਦਾ ਹੈਗਾ ਇੰਡੀਆ ਦਾ ਪਾਕਿਸਤਾਨ ਦੋਨਾਂ ਦੇਸ਼ਾਂ ਦਾ, ਜੇ ਸਮੇਂ ਦੀਆਂ ਸਰਕਾਰਾਂ ਵਧੀਆ ਸੰਬੰਧ ਆਪਣੇ ਕਰਨ। ਜੇ ਵਪਾਰ ਇਹਨਾਂ ਦੋਨਾਂ ਦੇਸ਼ਾਂ ਦੇ ਵਿਚਕਾਰ ਆਪਾਂ ਉਹ ਸੰਧੀ ਹੁੰਦੀ ਆ, ਜਿੱਦਾਂ UK ਤਾਂ ਇੰਡੀਆ ਦੇ ਵਿਚਕਾਰ ਹੋ ਗਈ ਆ, UK ਤੇ ਇੰਡੀਆ ਦੀ ਜਿਹੜੀ ਇਹ ਵਪਾਰਕ ਸੰਧੀ ਹੈ, ਜਿਹੜਾ FTA ਆ, ਇਹਦੇ ਨਾਲ ਅਰਬਾਂ ਦਾ ਫਾਇਦਾ ਦੋਨਾਂ ਦੇਸ਼ਾਂ ਨੂੰ ਹੋਊਗਾ, ਵਪਾਰ ਵਧੂਗਾ। ਇੱਦਾਂ ਹੀ ਦੇਖੋ, ਜੇ ਗੁਆਂਢੀ ਮੁਲਕਾਂ ਦਾ ਹੁੰਦਾ ਆ ਤਾਂ ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ, ਕਿਉਂਕਿ ਉਹਦਾ ਜ਼ਿਆਦਾ ਫਾਇਦਾ ਪੰਜਾਬੀਆਂ ਨੂੰ ਹੋਣਾ ਹੈ, ਕਿਉਂਕਿ ਜਿਹੜਾ ਚਾਹੇ ਉਹ ਖੇਤੀਬਾੜੀ ਦਾ ਉਤਪਾਦਨ ਆ, ਚਾਹੇ ਉਹ ਜਿਹੜੇ ਕਾਰਖਾਨੇ ਆ, ਫੈਕਟਰੀਆਂ, ਉਹ ਜਿਹੜੀਆਂ ਮਸ਼ੀਨਾਂ, ਉਹ ਜਿਹੜਾ ਸਾਰੀਆਂ ਚੀਜ਼ਾਂ ਉਹਦੀ ਵਿਕਰੀ ਬਾਹਰ ਹੋ ਸਕਦੀ ਆ, ਤਦੀ ਉਹਦੇ ਨਾਲ ਰੁਜ਼ਗਾਰ ਇੱਥੇ ਪੰਜਾਬੀਆਂ ਦਾ ਵਧੂਗਾ। ਸੋ ਇਹ ਵੀ ਮਸਲਿਆਂ 'ਤੇ ਮੈਂ ਗੱਲਬਾਤ ਉਹਨਾਂ ਦੇ ਨਾਲ ਕੀਤੀ। ਮੈਂ ਚਾਹੁੰਦਾ ਕਿ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਜੋ ਸ਼ਹਾਦਤ ਦੀ ਜਿਹੜੀ ਵਰ੍ਹੇਗੰਢ ਆਪਾਂ ਮਨਾਉਣ ਜਾ ਰਹੇ ਹਾਂ, ਜਿਹੜੇ ਹਿੰਦੀ ਚਾਦਰ ਦੀ, ਉਹ ਆਪਾਂ ਉਸ ਨੂੰ ਮੁੱਖ ਰੱਖਦੇ ਹੋਏ ਇਹ ਕਈ ਕਾਰਜ ਆਪਾਂ ਉਲੀਕੀਏ, ਖਾਸ ਤੌਰ 'ਤੇ ਜਿਹੜਾ ਹਵਾਬਾਜ਼ੀ ਖੇਤਰ ਦੇ ਵਿੱਚ ਕਿ ਇੱਥੇ ਲੋਕਾਂ ਨੂੰ ਆਉਣ ਜਾਣ ਦੇ ਲਈ ਵੀ ਆਪਾਂ ਇਸ ਗੱਲ ਨੂੰ ਮਨਾਉਣ ਦੇ ਲਈ ਕਿ ਇਸ ਭਾਈਚਾਰਕ ਸਾਂਝ ਵਧਾਉਣ ਦੇ ਲਈ ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਆ, ਚਾਹੇ ਉਹ ਵਪਾਰ ਵਧਾਉਣ ਦਾ ਆ, ਚਾਹੇ ਉਹ ਵਧੀਆ ਸੰਬੰਧ ਕਰਨ ਦਾ ਆ, ਇਹ ਆਪਾਂ ਗੁਰੂ ਤੇਗ ਬਹਾਦਰ ਜੀ ਦੀ ਮਿਸਾਲ, ਉਹਨਾਂ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਇਹ ਕਾਰਜ ਜਿਹੜਾ ਇੰਡੀਆ ਸਰਕਾਰ ਤਾਂ ਪੰਜਾਬ ਸਰਕਾਰ ਉਲੀਕਣ।
ਤਾਂ ਉਹਨਾਂ ਦਾ ਆਉਣ ਜਾਣ ਸੌਖਾ ਹੋ ਜਾਊ।
ਅਲੱਗ ਬਹੁਤ ਸਾਰੇ ਜਿਹੜੇ ਮਸਲੇ ਸੀ, ਚਾਹੇ ਉਹ ਸਿਆਸੀ ਕੈਦੀਆਂ ਦੇ, ਮੈਨੂੰ ਪਤਾ ਵੀ ਮਾਣਯੋਗ ਜਿਹੜੀ ਸੁਪਰੀਮ ਕੋਰਟ ਆ ਉਹਨਾਂ ਦੇ ਵੀ ਆਦੇਸ਼ ਨੇ ਕਿ ਜਿਹੜੇ ਬੰਦੀ ਸਿੰਘ ਨੇ ਜਾਂ ਜਿਹੜੇ ਸਿਆਸੀ ਕੈਦੀ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਨੇ, ਉਹਨਾਂ ਦੀ ਵੀ ਰਿਹਾਈ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਫੇਰ ਹੀ ਵਾਪਸ ਲਿਆ ਜਾ ਸਕਦਾ ਜੇ ਉਹਨਾਂ ਨੂੰ ਇਨਸਾਫ ਮਿਲੂਗਾ। ਇਸ ਦੇ ਨਾਲ ਨਾਲ ਬਰਤਾਨੀਆ ਦੇ ਨਾਲ ਜਿਹੜੇ ਲੋਕ ਸੰਬੰਧ ਰੱਖਦੇ ਨੇ, ਮੈਨੂੰ ਪਤਾ ਸਲੋ ਦੇ ਬਹੁਤ ਸਾਰੇ ਨਗਰ ਨਿਵਾਸੀ ਆ, ਉਹਨਾਂ ਨੇ ਜਿਹੜਾ ਜਗਤਾਰ ਸਿੰਘ ਜੌਹਲ ਉਹਨਾਂ ਦਾ ਮਸਲਾ ਵੀ ਉਠਾਇਆ ਜੋ ਪਿਛਲੇ 8 ਸਾਲਾਂ ਤੋਂ ਇੱਥੇ ਜੋ ਚੱਲ ਰਿਹਾ ਆ, ਵੀ ਉਹ ਵੀ ਜਿਹੜਾ ਉਹਨਾਂ ਦਾ ਕੇਸ ਹੈਗਾ ਆ ਵੀ ਉਹ ਜਲਦ ਤੋਂ ਜਲਦ ਉਹ ਵੀ ਨਜਿੱਠਿਆ ਜਾਵੇ ਤਾਂ ਕਿ ਉੱਥੇ ਵੀ ਇਨਸਾਫ ਹੋਵੇ। ਇਹ ਚੀਜ਼ਾਂ ਜੋ ਅਲੱਗ-ਅਲੱਗ ਜਿਹੜੇ ਮਸਲੇ ਸੀ ਜਿਨ੍ਹਾਂ 'ਤੇ ਵਿਚਾਰ ਵਟਾਂਦਰਾ ਪਹਿਲਾਂ ਵੀ ਹੋਇਆ ਤਾਂ ਹੁਣ ਅਗਾਂਹ ਤੋਂ ਵੀ ਹੁੰਦਾ ਰਹੇਗਾ।
ਇਹਦੇ 'ਚ ਦੇਖੀਏ, ਇੱਕ ਮਸਲਾ ਢੇਸੀ ਸਾਹਿਬ ਬਹੁਤ ਚੱਲ ਰਿਹਾ, ਜਿਵੇਂ ਕਿ ਜਿਹੜਾ ਟਰੱਕ ਆਪਰੇਟਰ ਨੂੰ ਲੈ ਕੇ, ਉਹ ਤੋਂ ਬਾਅਦ ਦੇ ਵਿੱਚ ਤਾਂ ਜੇ ਕਹੀਏ ਕਿ ਇੱਕ ਵੱਡਾ ਬੈਨ ਤੱਕ ਲੱਗ ਗਿਆ। ਕਿੰਨਾ ਕੁ ਸਮਝਦੇ ਹੋ ਤੁਸੀਂ, ਕਿਉਂਕਿ ਬਹੁਤ ਸਾਰੇ ਪੰਜਾਬੀ ਜਾਂਦੇ ਨੇ, ਨੋ ਡਾਊਟ ਕਿ ਕਈ ਜਗ੍ਹਾ 'ਤੇ ਗਲਤੀਆਂ ਹੁੰਦੀਆਂ ਨੇ, ਚਾਹੇ ਉਹ ਕਿਸੇ ਵੀ ਮੁਲਕ ਦਾ ਕੋਈ ਵੀ ਵਸਿੰਦਾ ਹੋਵੇ, ਪਰ ਲੱਗਦਾ ਤੁਹਾਨੂੰ ਕਿ ਜਿੱਡੀ ਵੱਡੀ ਤੌਰ 'ਤੇ ਇਹ ਸਖਤੀ ਹੋਈ ਹੈਗੀ, ਉਹਦੇ ਨਾਲ ਬਹੁਤ ਅਸਰ ਜਿਹੜਾ ਬਾਕੀ ਦੇਸ਼ ਦੇ ਵੀ ਲੋਕਾਂ ਨੂੰ ਪਏਗਾ, ਪਰ ਨਾਲ ਨਾਲ ਪੰਜਾਬੀਆਂ ਨੂੰ ਵੀ ਬਹੁਤ ਵੱਡਾ ਇਹਦਾ ਬੈਕਸੈਟ ਹੈਗਾ?
ਦੇਖੋ, ਕਿਸੇ ਇੱਕ ਵਾਰਦਾਤ ਕਰਕੇ ਸਖਤੀ ਜੋ ਇੰਨੇ ਵੱਡੇ ਮਿਆਰ 'ਤੇ ਨਹੀਂ ਹੁੰਦੀ, ਉਹਦੇ ਕਈ ਕਾਰਨ ਨੇ। ਜਿਹੜਾ ਪ੍ਰਵਾਸ ਅਤੇ ਅਪ੍ਰਵਾਸ ਦਾ ਇਹ ਮਸਲਾ ਵਿਦੇਸ਼ਾਂ ਦੇ ਵਿੱਚ, ਨਾ ਸਿਰਫ USA ਦੇ ਵਿੱਚ ਪਰ ਦੁਨੀਆ ਭਰ ਦੇ ਵਿੱਚ, ਚਾਹੇ ਉਹ UK ਦੇ ਵਿੱਚ, ਇਹ ਮਸਲਾ ਹੋਰ ਗੰਭੀਰਤਾ ਦੇ ਨਾਲ ਲਿਆ ਗਿਆ ਹੈ, ਸਖਤੀ ਵੀ ਹੋਈ ਹੈ।
ਇਸ ਦੇ ਕਈ ਕਾਰਨ ਨੇ। ਕੁਝ ਤਾਂ ਜਿਹੜੇ ਗਲਤ ਤਰੀਕੇ ਨਾਲ ਜਿਹੜੇ ਏਜੰਟ ਹੁੰਦੇ ਨੇ, ਉਹ ਨਾ ਸਿਰਫ ਇੱਥੇ ਦੇ ਲੋਕਾਂ ਨੂੰ ਝਾਂਸਿਆਂ 'ਚ ਪਾਉਂਦੇ ਨੇ, ਉਹ ਉਹਨਾਂ ਨੂੰ ਪਹਿਲਾਂ ਇਹ ਵਾਅਦੇ ਕਰ ਦਿੰਦੇ ਨੇ ਕਿ ਤੁਹਾਡਾ ਵੀਜ਼ਾ ਬਹੁਤ ਵਧੀਆ ਤਰੀਕੇ ਨਾਲ ਅਸੀਂ ਲਵਾਉਂਗੇ, ਉੱਥੇ ਵੀ ਕੰਮ ਹੋਊਗਾ। ਕਈ ਦਫਾ ਉਹਨਾਂ ਨੂੰ ਉੱਥੇ ਕਾਲਜਾਂ ਦੇ ਵਿੱਚ ਦਾਖਲ ਕਰਾ ਦਿੰਦੇ ਨੇ, ਪਰ ਉਹ ਅਸੀਂ ਦੇਖਿਆ ਕਿ ਕਈ ਵਿਅਕਤੀ ਉੱਥੇ ਜਾਂਦੇ ਨੇ, ਉਹ ਵਿਚਾਰੇ ਨਕਲੀ ਕਾਲਜ ਨਿਕਲਦੇ ਨੇ, ਉਹਨਾਂ ਲਈ ਰੁਜ਼ਗਾਰ ਵੀ ਉੱਥੇ ਸਹੀ ਤਰੀਕੇ ਨਾਲ ਨਹੀਂ ਮੁਹੱਈਆ ਹੁੰਦਾ। ਸੋ ਮੈਂ ਬੇਨਤੀ ਇਹੀ ਕਰੂੰਗਾ ਕਿ ਜਿਹੜਾ ਕੋਈ ਵੀ ਇੱਥੋਂ ਬਾਹਰ ਜਾਊਗਾ, ਆਪਣੇ ਕਾਗਜ਼ ਪੱਤਰ ਜ਼ਰੂਰ ਪੂਰੇ ਹੋਣ, ਤਾਂ ਕਿ ਤੁਹਾਨੂੰ ਪੂਰਾ ਵਿਸ਼ਵਾਸ ਹੋਵੇ ਕਿ ਉੱਥੇ ਸਹੀ ਤਰੀਕੇ ਦੇ ਨਾਲ ਤੁਹਾਨੂੰ ਤੁਸੀਂ ਜੋ ਵੀ ਕੰਮ ਕਰਨਾ ਜਾਂ ਪੜ੍ਹਨਾ ਆ, ਉਹ ਪੁਖਤਾ ਉਹਦੇ ਸੰਬੰਧ ਹੋਣ। ਸੋ ਇਹ ਅਲੱਗ-ਅਲੱਗ ਕਾਰਨਾਂ ਕਰਕੇ ਜਿੱਦਾਂ ਹੁਣ UK ਸਰਕਾਰ ਨੇ ਵੀ ਕਈ ਜਿਹੜੇ ਫਰਜ਼ੀ ਕਾਲਜ ਜਦੋਂ ਬੰਦ ਕੀਤੇ, ਉਹ ਤਦੀ ਸਖਤੀ ਹੋਈ ਵੀ ਗਲਤ ਤਰੀਕੇ ਨਾਲ ਕੁਛ ਜਿਹੜੇ ਕੰਮਾਂ ਕਾਰਾਂ ਦੇ ਵਿੱਚ ਕੁਛ ਕਈ ਵਿਅਕਤੀਆਂ ਤੋਂ ਗਲਤੀਆਂ ਹੋਈਆਂ, ਉਹ ਬਾਅਦ ਵਿੱਚ ਇਹ ਨਿਕਲਿਆ ਕਿ ਉਹ ਫਰਜ਼ੀ ਨੇ, ਉਹ ਤਾਂ ਇਹੋ ਜਿਹੀਆਂ ਕਾਰਵਾਈਆਂ ਹੁੰਦੀਆਂ ਨੇ।
ਇੱਕ ਪਾਟੇ ਸਾਹਿਬ, ਆਉਂਦੇ 2027 ਦੇ ਵਿੱਚ ਪੰਜਾਬ 'ਚ ਚੋਣਾਂ ਨੇਗੀਆਂ ਤੇ ਗਿਆਨੀ ਹਰਪ੍ਰੀਤ ਹੋਰਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਹੋਈ ਹੈ। ਉਹਨਾਂ ਦੇ ਨਾਲ ਜੇ ਕਹੀਏ ਕਿ ਪਾਰਟੀ ਉਹਨਾਂ ਨੇ ਮੁੱਖ ਤੌਰ 'ਤੇ ਜਿਵੇਂ ਅਲੱਗ ਬਣਾਈ ਹੈ ਤੇ ਖੁਦ ਪ੍ਰਧਾਨਗੀ ਕਰ ਰਹੇ ਨੇ, ਕੀ ਇੰਪੈਕਟ ਤੁਸੀਂ ਕੀ ਅਸੈਸ ਕਰਦੇ ਹੋਗੇ ਜਦੋਂ ਬਾਹਰ ਬਹਿ ਕੇ ਦੇਖਦੇ ਹੋ ਵੀ ਪੰਜਾਬ ਦੇ ਵਿੱਚ, ਕਿਉਂਕਿ ਪੰਥਕ ਪਾਰਟੀ ਦਾ ਹੋਣਾ ਬਹੁਤ ਜ਼ਰੂਰੀ ਵੀ ਸਮਝਿਆ ਜਾਂਦਾ ਪੰਜਾਬ ਵਾਸਤੇ ਤੇ ਪੰਥਕ ਮਸਲੇ ਬਹੁਤ ਨੇ ਪੰਥ ਦੇ।
ਜੀ ਦੇਖੋ, ਇੱਥੇ ਜਦੋਂ ਵੀ ਮੈਂ ਆਉਂਦਾ ਹਾਂ, ਇੱਥੇ ਚਾਹੇ ਮੌਕੇ ਦੀ ਸਰਕਾਰ ਹੋਵੇ, ਚਾਹੇ ਅਲੱਗ-ਅਲੱਗ ਵਿਰੋਧੀ ਧਿਰ ਨੇ, ਉਹਨਾਂ ਸਾਰਿਆਂ ਦੇ ਨਾਲ ਮੈਂ ਕੋਸ਼ਿਸ਼ ਕਰਦਾ ਹੁੰਦਾ ਹਾਂ ਵੀ ਜੇ ਸਮਾਂ ਇਜਾਜ਼ਤ ਦੇਵੇ ਕਿ ਉਹਨਾਂ ਦੇ ਨਾਲ ਜ਼ਰੂਰ ਮੈਂ ਮਿਲਾਂ ਗਿਲਾਂ, ਉਹਨਾਂ ਤੋਂ ਕੁਛ ਸੁਣਾਂ, ਕੁਛ ਸਿੱਖਾਂ। ਉਹ ਇਹ ਜ਼ਰੂਰੀ ਚੀਜ਼ਾਂ ਹੁੰਦੀਆਂ ਨੇ, ਜਦੋਂ ਅਸੀਂ ਕਿਸੇ ਨਾਲ ਵਿਚਾਰ ਵਟਾਂਦਰਾ ਕਰਦੇ, ਤੁਹਾਨੂੰ ਕੁਛ ਨਾ ਕੁਛ ਉਸ ਗੱਲ 'ਚੋਂ ਜ਼ਰੂਰ ਮਿਲਦਾ ਆ। ਸੋ ਜਿਵੇਂ ਮੇਰਾ ਫਰਜ਼ ਬਣਦਾ ਸੀ ਕਿ ਮੌਕੇ ਦੀ ਸਰਕਾਰ ਦੇ ਨਾਲ, ਮੰਤਰੀ ਸਾਹਿਬਾਨਾਂ ਦੇ ਨਾਲ ਗੱਲਬਾਤ ਕੀਤੀ। ਮੈਂ ਧੰਨਵਾਦੀ ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਉਹਨਾਂ ਦਾ, ਜੋ ਇਸ ਨਾਚੀਜ਼ ਨੂੰ ਮਿਲਣ ਸਾਡੇ ਉੱਥੇ ਘਰੇ ਵੀ ਆਏ, ਉੱਥੇ ਫਗਵਾੜੇ ਵੀ ਆਏ, ਉੱਥੇ ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਹੋਇਆ। ਦੇਖੋ, ਪੰਜਾਬੀਆਂ ਨੇ ਇਹ ਫੈਸਲਾ ਲੈਣਾ ਆ ਵੀ ਉਹ ਕਿਹੋ ਜਿਹੇ ਨੁਮਾਇੰਦੇ ਚਾਹੁੰਦੀ ਆ, ਉਹ ਕਿਹੋ ਜਿਹੀ ਸਰਕਾਰ ਚਾਹੁੰਦੀ ਆ। ਇਹ ਇੰਨੀ ਔਕਾਤ ਇਸ ਨਾਚੀਜ਼ ਦੀ ਨਹੀਂ ਕਿ ਮੈਂ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਪੰਜਾਬੀਆਂ ਨੂੰ ਦੱਸਾਂ ਕਿ ਤੁਸੀਂ ਕਿਹੋ ਜਿਹੀ ਸਰਕਾਰ ਚੁਣੋ। ਉਹਨਾਂ ਨੇ ਜਿਹੜੇ ਮਸਲਿਆਂ ਦੇ ਮੁਤਾਬਕ, ਆਪਣੀਆਂ ਲੋੜਾਂ ਦੇ ਮੁਤਾਬਕ ਦੇਖਣਾ ਹੁੰਦਾ ਆ ਵੀ ਕਿਹੜੀ ਸਰਕਾਰ ਉਹਨਾਂ ਨੂੰ ਸਹੀ ਠੀਕ ਲੱਗਦੀ ਆ, ਤਾਂ ਕਿਹੜਾ ਨੁਮਾਇੰਦਾ ਉਹਨਾਂ ਦੀ ਵਧੀਆ ਤਰੀਕੇ ਨਾਲ ਨੁਮਾਇੰਦਗੀ ਕਰੇਗਾ। ਸੋ ਇਹੀ ਮੇਰੀ ਆਸ ਹੈ ਕਿ ਉਹ ਹਮੇਸ਼ਾ ਵਾਂਗ ਉਹ ਪਰਖੂਗੇ ਹਰ ਇੱਕ ਵਿਅਕਤੀ ਨੂੰ, ਹਰ ਇੱਕ ਪਾਰਟੀ ਨੂੰ, ਅਤੇ ਅਗਾਂਹ ਸਾਡੇ ਵਰਗੇ ਤਾਂ ਇਹੀ ਇਹ ਲੋਚਦੇ ਨੇ ਕਿ ਪੰਜਾਬ ਤਰੱਕੀ ਦੇ ਰਸਤੇ ਵੱਲ ਨੂੰ ਜਾਵੇ। ਇੱਥੇ ਜਿਹੜੇ ਅਸੀਂ ਮਿੱਟੀ ਦੇ ਨਾਲ ਜੁੜੇ ਹਾਂ, ਕਿ ਅਸੀਂ ਉੱਥੇ ਬਾਹਰ ਵਸਦੇ ਵੀ ਸਾਡੀਆਂ ਦਿਲੀ ਤਾਂਘ ਜਿਹੜੀ ਇਹ ਹੁੰਦੀ ਆ ਕਿ ਪੰਜਾਬ ਤਾਂ ਪੰਜਾਬੀ ਤਾਂ ਪੰਜਾਬੀਅਤ ਹੋਰ ਵਧੇ ਫੁੱਲੇ।
ਬਹੁਤ ਬਹੁਤ ਧੰਨਵਾਦ ਹੈ। ਕਿਉਂਕਿ ਢੇਸੀ ਸਾਹਿਬ ਦੇਖੀਏ ਤਾਂ ਪੰਜਾਬ ਦੇ ਮਸਲਿਆਂ ਨੂੰ ਲੈ ਕੇ ਇਹਨਾਂ ਦੀ ਕੋਸ਼ਿਸ਼ ਇਹ ਰਹਿੰਦੀ ਹੈ ਵੀ ਜਿਹੜੇ ਸਾਡੇ ਪੰਜਾਬੀ ਉੱਥੇ ਵੱਸਦੇ ਨੇ ਉਹਨਾਂ ਨੂੰ ਵੀ ਪਰੇਸ਼ਾਨੀਆਂ ਦਿੱਕਤਾਂ ਨਾ ਆਉਣ ਤੇ ਵਪਾਰ ਹੈ ਜਿਹੜਾ ਪੰਜਾਬ ਦਾ ਵਧੇ ਫੁੱਲੇ, ਤੇ ਉੱਥੇ ਜਦੋਂ ਉਹ ਲੋਕ ਆਪਦੇ ਵਤਨ ਵਾਪਸੀ ਕਰਦੇ ਨੇ, ਜਿਵੇਂ ਖੁਦ ਵੀ ਪਰਿਵਾਰ ਦੇ ਨਾਲ ਇਹ ਅਕਸਰ ਆਉਂਦੇ ਨੇ, ਤਾਂ ਕੋਸ਼ਿਸ਼ ਇਹਨਾਂ ਦੀ ਵੀ ਇਹ ਹੈ ਵੀ ਸਾਡਾ ਕਲਚਰਲੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੈ ਜਿਹੜਾ ਉਹ ਨਾ ਹੋਵੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸੁਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।